ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਆਪ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਕਥਾ ਸਰਵਣ ਕਰ ਰਹੇ ਹੋ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਆ ਕਿ ਇੱਕ ਅਸ਼ਟਪਦੀ ਦੇ ਕਥਾ ਵਿਚਾਰ ਸੰਪੂਰਨ ਕਰਵਾਈ ਆ ਤੇ ਆਪ ਜੀ ਨੇ, ਸਮੂਹ ਸੰਗਤਾਂ ਨੇ ਇੱਕ ਅਸ਼ਟਪਦੀ ਦੀ ਕਥਾ ਸਰਵਣ ਕੀਤੀ ਆ ਤੇ ਅੱਜ ਦੂਸਰੀ ਅਸ਼ਟਪਦੀ ਸ਼ੁਰੂ ਹੋਣ ਜਾ ਰਹੀ ਆ। ਤੇ ਦੂਸਰੀ ਅਸ਼ਟਪਦੀ ਤੋਂ ਪਹਿਲਾਂ ਸਤਿਗੁਰੂ ਜੋ ਸ਼ਲੋਕ ਲਿਖਦੇ ਨੇ ਤੇ ਉਸ ਸ਼ਲੋਕ ਤੇ ਅਸ਼ਟਪਦੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅੱਠ ਸ਼ਬਦ, ਅੱਠ ਪੌੜੀਆਂ ਨੇ ਤੇ ਉਸ ਦੀ ਇੱਕ ਪੌੜੀ ਦੇ ਜੋ ਕਥਾ ਅੱਜ ਹੋਵੇਗੀ। ਆਓ ਸਤਿਗੁਰੂ ਗੁਰੂ ਗਰੀਬ ਨਵਾਜ ਸ਼ਲੋਕ ਦੇ ਵਿੱਚ ਕੀ ਫਰਮਾ ਰਹੇ ਨੇ।
ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ।
ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾ ਰਹੇ ਨੇ ਕਿ ਦੀਨਾਂ ਦਾ ਦੀਨ, ਦਰਦ ਨਿਵਾਰਨ ਵਾਲਾ, ਦੁੱਖ ਨੂੰ ਭੰਜਣ ਵਾਲਾ ਉਸ ਅਕਾਲ ਪੁਰਖ ਪਰਮੇਸ਼ਰ ਧੰਨ ਗੁਰੂ ਨਾਨਕ ਦੇਵ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪ੍ਰਭੂ ਪਰਮਾਤਮਾ, ਜਿਹੜਾ ਦੁੱਖਾਂ ਨੂੰ ਭੰਜਣ ਵਾਲਾ ਹੈ, ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ ਤੇ ਸੁੱਖਾਂ ਦਾ ਪ੍ਰਕਾਸ਼ ਕਰਨ ਵਾਲਾ ਹੈ। ਘਟ ਘਟ ਨਾਥ ਅਨਾਥ, ਜਿਹੜਾ ਘਟ ਘਟ ਦੇ ਵਿੱਚ ਵਿਆਪ ਰਿਹਾ ਹੈ ਤੇ ਜਿਹੜਾ ਘਟ ਘਟ ਦੀਆਂ ਜਾਣਨ ਵਾਲਾ ਹੈ।
ਸਰਣ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ।
ਜਿਹੜਾ ਪਰਮੇਸ਼ਰ ਅਕਾਲ ਪੁਰਖ ਘਟ ਘਟ ਦੀਆਂ ਜਾਣਨ ਵਾਲਾ ਆ, ਦੁੱਖਾਂ ਦਾ ਨਾਸ਼ ਕਰਕੇ ਸੁੱਖਾਂ ਦਾ ਪ੍ਰਕਾਸ਼ ਕਰਨ ਵਾਲਾ ਹੈ। ਸਤਿਗੁਰੂ ਗੁਰੂ ਗਰੀਬ ਨਵਾਜ ਕਹਿੰਦੇ ਨੇ, ਸ਼ਰਨ ਤੁਮਾਰੀ ਆਇਓ, ਮੈਂ ਉਹਨਾਂ ਦੀ ਸ਼ਰਨ ਦੇ ਵਿੱਚ ਨਾਨਕ ਕੇ ਪ੍ਰਭ ਸਾਥ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਓਟ ਆਸਰਾ ਲੈ ਕੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਸ਼ਰਨ ਵਿੱਚ ਆਇਆ ਹਾਂ।
ਅਸ਼ਟਪਦੀ ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਦੂਸਰੀ ਅਸ਼ਟਪਦੀ ਸ਼ੁਰੂ ਹੋਈ ਆ ਤੇ ਇਸ ਦੀ ਇੱਕ ਪੌੜੀ ਦੀ ਅਸੀਂ ਕਥਾ ਹੁਣ ਸਰਵਣ ਕਰਨ ਜਾ ਰਹੇ ਹਾਂ। ਤੇ ਸਤਿਗੁਰੂ ਫਰਮਾਨ ਕਰ ਰਹੇ ਨੇ ਪਹਿਲੀ ਪੌੜੀ ਦੇ ਵਿੱਚ, ਜਹ ਮਾਤ ਪਿਤਾ
ਸੁਤ ਮੀਤ ਨ ਭਾਈ।
ਸੁਤ ਮੀਤ ਨਾ ਭਾਈ। ਜਿਹੜੇ ਮਾਤਾ ਪਿਤਾ ਪੁੱਤਰ ਬਰਾਦਰਾਂ, ਸਤਿਗੁਰੂ ਗੁਰਬਾਣੀ ਦੇ ਵਿੱਚ ਬਰਾਦਰਾਂ ਲਿਖਦੇ ਨੇ, ਰਿਸ਼ਤੇਦਾਰੀਆਂ। ਜਿੱਦਾਂ ਰਿਸ਼ਤੇਦਾਰ ਇਹ ਕਿਸੇ ਨੇ ਵੀ ਸਾਡੇ ਅੰਤ ਵੇਲੇ ਜਦੋਂ ਜੀਵ ਨੂੰ ਜਮਦੂਤ ਲੈ ਕੇ ਜਾਂਦੇ ਨਾ, ਉਸ ਸਮੇਂ ਇਹ ਸਾਡੇ ਸਹਾਈ ਨਹੀਂ ਹੋਣਗੇ। ਇਸ ਕਰਕੇ ਸਤਿਗੁਰ ਫਰਮਾਨ ਕਹਿੰਦੇ ਨੇ, ਇਹਨਾਂ ਆਪਣੇ ਮਾਤਾ ਪਿਤਾ ਪੁੱਤਰ ਰਿਸ਼ਤੇਦਾਰਾਂ ਨੇ ਅੰਤ ਵੇਲੇ ਨਹੀਂ ਸਹਾਈ ਹੋਣਾ। ਜਿਹਨੇ ਸਹਾਈ ਹੋਣਾ ਉਸ ਅਕਾਲ ਪੁਰਖ ਪਰਮੇਸ਼ਰ ਦਾ, ਉਹਦਾ ਸਿਮਰਨ ਕਰਨਾ ਚਾਹੀਦਾ। ਜਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਨੇ, ਜਨ ਪਿਸਰ ਪਦਰ ਬਰਾਦਰਾਂ ਕਸ ਨੇਸ ਦਸਤੰਗੀਰ, ਆਖਿਰ ਬਿਅਫਤਮ ਕਸ ਨਾ ਦਰਦ ਚੂੰ ਸਬਦ ਤਕਬੀਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਨੇ, ਜਨ ਪਿਸਰ ਪਦਰ ਬਰਾਦਰਾਂ। ਇੱਥੇ ਜਨ ਦਾ ਅਰਥ ਆ ਇਸਤਰੀ। ਉਹ ਇਸ ਤਰ੍ਹਾਂ ਜੱਜਾ ਨੰਨਾ ਲਿਖਿਆ, ਨੰਨੇ ਦੇ ਔਂਕੜ ਨਹੀਂ ਆ। ਜੇ ਨੰਨੇ ਔਂਕੜ ਹੋਵੇ ਫਿਰ ਜਨ ਬਣ ਜਾਂਦਾ। ਜਿਵੇਂ ਅਸੀਂ ਕਹਿੰਦੇ ਆ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਕੀ ਅਰਦਾਸ।
ਜਿਵੇਂ ਜਨ ਆ ਉਹ ਭਗਤ ਆ, ਜੇ ਨੰਨੇ ਔਂਕੜ ਹੋਵੇ। ਇੱਥੇ ਨੰਨੇ ਔਂਕੜ ਨਹੀਂ, ਇੱਥੇ ਜਨ, ਇੱਥੇ ਇਸਤਰੀ ਆ। ਜਨ ਪਿਸਰ ਪਦਰ ਬਰਾਦਰਾਂ, ਜਨ ਇਸਤਰੀ, ਪਿਸਰ ਪਿਤਾ, ਪਦਰ ਪੁੱਤਰ, ਬਰਾਦਰਾਂ ਰਿਸ਼ਤੇਦਾਰੀਆਂ, ਇਹਨਾਂ ਕਿਸੇ ਨੇ ਵੀ ਆਖਰ ਦੇ ਵੇਲੇ ਸਾਡੇ ਸਹਾਈ ਨਹੀਂ ਹੋਣਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਸਾਨੂੰ ਸਿਮਰਨ ਕਰਨਾ ਚਾਹੀਦਾ ਜਿਹਨੇ ਸਹਾਈ ਹੋਣਾ ਆ। ਤੇ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਸਾਡੇ ਅੰਤ ਵੇਲੇ ਸਹਾਈ ਨਹੀਂ ਹੋਣਾ। ਤੇ ਜਿਹੜਾ ਸਹਾਈ ਹੁੰਦਾ ਆ, ਕਿਉਂਕਿ ਜਿਹੜੇ ਸਿਮਰਨ ਕਰਦੇ ਨੇ ਪਰਮੇਸ਼ਰ ਅਕਾਲ ਪੁਰਖ ਦਾ, ਉਹ ਫਿਰ ਇੱਥੋਂ ਆਪਣੀ ਮਰਜ਼ੀ ਨਾਲ ਜਾਂਦੇ ਨੇ। ਜਿਵੇਂ ਸੰਤ ਮਹਾਨ ਪੁਰਸ਼ ਨੇ, ਉਹ ਇੱਥੋਂ ਆਪਣੀ ਮਰਜ਼ੀ ਦੇ ਨਾਲ ਜਾਂਦੇ ਨੇ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਮੈਂ ਨਾ ਮਰਬੋ ਮਰਬੋ, ਮੈਂ ਨਾ ਮਰੂ ਮਰਬੋ ਸੰਸਾਰ।
ਵੀ ਅਸੀਂ ਨਹੀਂ ਮਰਦੇ। ਜਿਵੇਂ ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟ ਦਿੱਤਾ ਗਿਆ, ਪਰ ਜਪਜੀ ਸਾਹਿਬ ਦਾ ਪਾਠ ਚੱਲਦਾ ਰਿਹਾ, ਸੁਖਮਨੀ ਸਾਹਿਬ ਦਾ ਪਾਠ ਚੱਲਦਾ ਰਿਹਾ। ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲਿਆ, ਪਰ ਪਾਠ ਚੱਲਦਾ ਰਿਹਾ ਸ੍ਰੀ ਸੁਖਮਨੀ ਸਾਹਿਬ ਜੀ ਦਾ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੂੰ ਜਿਵੇਂ ਸੀਸ ਕਲਮ ਹੋ ਗਿਆ, ਪਰ ਫਿਰ ਵੀ ਉਹ ਤਲੀ ਦੇ ਉੱਤੇ ਰੱਖ ਕੇ ਤੇ ਹਰਿਮੰਦਰ ਸਾਹਿਬ ਤੱਕ ਪਹੁੰਚੇ, ਆਜ਼ਾਦ ਕਰਾਇਆ, ਫਿਰ ਨਮਸਕਾਰ ਕਰਕੇ ਫਿਰ ਸਰੀਰ ਛੱਡਿਆ। ਇਹ ਇਸ ਕਰਕੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਦਾ ਸਿਮਰਨ ਕਰਦੇ ਨੇ, ਉਹ ਮਰਦੇ ਨਹੀਂ, ਉਹ ਆਪਣੀ ਮਰਜ਼ੀ ਨਾਲ ਜਾਂਦੇ ਆ ਤੇ ਅਕਾਲ ਪੁਰਖ ਦੀ ਸਿੱਧੀ ਸ਼ਰਨ ਦੇ ਵਿੱਚ ਜਾਂਦੇ ਨੇ। ਉਹਨਾਂ ਦਾ ਬਾਹਰੀ ਸਰੀਰ ਵੀ ਉਹਨਾਂ ਦੇ ਹੱਥ ਦੇ ਵਿੱਚ ਆ ਤੇ ਉਹਨਾਂ ਦੀ ਆਤਮਾ ਤੇ ਕਦੇ ਮਰਦੀ ਨਹੀਂ। ਇਸ ਕਰਕੇ ਸ਼ਹੀਦ ਆ ਉਹ ਹਰ ਵਕਤ ਜਿਹੜੇ ਜਿੰਦਾ ਰਹਿੰਦੇ ਨੇ। ਤੇ ਇਸ ਕਰਕੇ ਸਤਿਗੁਰ ਇੱਥੇ ਕਹਿੰਦੇ ਨੇ ਕਿ ਜਨ ਪਿਸਰ ਪਦਰ ਬਰਾਦਰਾਂ, ਜਿਨ੍ਹਾਂ ਦੇ ਕਰਕੇ ਅਸੀਂ ਸਾਰਾ ਕੁਝ ਕਰਦੇ ਹਾਂ, ਜਿਨ੍ਹਾਂ ਕਰਕੇ, ਪਰ ਉਹ ਅੰਤ ਸਮੇਂ ਉਹ ਸਾਡੇ ਸਹਾਈ ਨਹੀਂ ਹੁੰਦੇ ਤੇ ਜਿਹੜਾ ਸਹਾਈ ਹੁੰਦਾ ਆ ਉਸ ਨੂੰ ਅਸੀਂ ਜਪਣਾ ਨਹੀਂ ਕਰਦੇ। ਇਸ ਕਰਕੇ ਜਿਹੜੇ ਜਪਦੇ ਨੇ, ਸਤਿਗੁਰ ਅੱਗੇ ਕੀ ਫਰਮਾ ਰਹੇ ਨੇ, ਆਓ ਸਰਵਣ ਕਰੀਏ ਜੀ।
ਮਨ ਊਹਾ ਨਾਮ ਤੇਰੇ ਸੰਗ ਸਹਾਈ।
ਇੱਥੇ ਵੀ ਸਤਿਗੁਰਾਂ ਨੇ ਮਨ ਊਹਾ, ਅਸੀਂ ਸੰਗਤੀ ਰੂਪ ਦੇ ਵਿੱਚ ਜਦ ਗੁਰਬਾਣੀ ਪੜ੍ਹਦੇ ਹਾਂ ਤੇ ਅਸੀਂ ਉੱਥੇ ਪੜ੍ਹਦੇ ਨੇ ਮਨ ਊਹਾ ਨਾਮ ਤੇਰੇ ਸੰਗ ਸਹਾਈ, ਪਰ ਇੱਥੇ ਅਸੀਂ ਵਿਸ਼ਰਾਮ ਗਲਤ ਲਾ ਲੈਂਦੇ। ਇੱਥੇ ਸਤਿਗੁਰ ਕਹਿੰਦੇ ਮਨ ਊਹਾ, ਉੱਥੇ ਪਰਲੋਕ ਦੇ ਵਿੱਚ, ਮਨਾ ਉੱਥੇ ਪਰਲੋਕ ਦੇ ਵਿੱਚ ਨਾਮ ਤੇਰੇ ਸੰਗ ਸਹਾਈ, ਅਕਾਲ ਪੁਰਖ ਦਾ ਨਾਮ ਨੇ ਤੇਰੇ ਸੰਗ ਸਹਾਈ ਹੋਣਾ ਆ। ਇਸ ਕਰਕੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰੋ, ਸ੍ਰੀ ਸੁਖਮਨੀ ਸਾਹਿਬ ਜੀ ਦਾ ਬਾਣੀ ਦਾ ਜਾਪ ਕਰੋ। ਤੇ ਜਿਹੜੇ ਜਪਦੇ ਨੇ, ਫਿਰ ਤੁਹਾਨੂੰ ਅੱਗੇ ਵੀ ਉਦਾਹਰਨ ਤੌਰ ਤੇ ਦੱਸਿਆ ਆ, ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸੀਸ ਤੇ ਆਪਣਾ ਤਲੀ ਦੇ ਉੱਤੇ ਸੀਸ ਰੱਖ ਕੇ ਯੁੱਧ ਕੀਤਾ, ਆਪਣੀ ਮਰਜ਼ੀ ਦੇ ਨਾਲ ਸੀਸ ਨਵਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਗਏ ਨੇ। ਜਿਵੇਂ ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਾ ਦਿੱਤਾ, ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਗਏ ਨੇ, ਪਰ ਫਿਰ ਵੀ ਗੁਰਬਾਣੀ ਚੱਲਦੀ ਆਪਣੇ ਤੇ। ਕਿਉਂਕਿ ਇੰਨੀ ਬੰਦਗੀ ਜਦੋਂ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਫਿਰ ਆਤਮਾ ਜਿਹੜੀ ਆ ਉਹ ਹਰ ਵਕਤ ਜਿਉਂਦੀ ਰਹਿੰਦੀ ਆ, ਉਹ ਆਪਣੀ ਮਰਜ਼ੀ ਦੇ ਨਾਲ ਜਾਂਦੇ ਨੇ। ਇਸ ਕਰਕੇ ਜੇ ਜ਼ੋਰ ਆ ਪਰਮਾਤਮਾ ਦਾ, ਜੇ ਵਾਸੇ ਆ ਪਰਮਾਤਮਾ ਕਿਸੇ ਦੇ ਵਾਸੇ ਹੈ, ਉਹ ਭਗਤ ਜਨਾਂ ਦੇ ਵਾਸ ਹੈ। ਜਿਵੇਂ ਸਤਿਗੁਰੂ ਫਰਮਾਉਂਦੇ ਨੇ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਇਸ ਕਰਕੇ ਉਸ ਅਕਾਲ ਪੁਰਖ ਦਾ ਸਿਮਰਨ ਕਰੀਏ ਜੀ। ਤੇ ਸਤਿਗੁਰੂ ਕਹਿੰਦੇ ਨੇ ਮਨ ਊਹਾ ਨਾਮ ਤੇਰੇ ਸੰਗ ਸਹਾਈ, ਏ ਮਨਾ ਉੱਥੇ ਪਰਲੋਕ ਦੇ ਵਿੱਚ ਤੇ ਇੱਥੇ ਲੋਕ ਦੇ ਵਿੱਚ ਵੀ ਤੇਰੇ ਜਿਹੜਾ ਸੰਗ ਸਹਾਈ ਹੋਣਾ ਆ, ਉਹ ਪਰਮੇਸ਼ਰ ਦੇ ਨਾਮ ਨੇ ਹੀ ਹੋਣਾ ਹੈ।
ਜਹ ਮਹਾ ਭਿਆਨ ਦੂਤ ਜਮ ਦਲੈ।
ਤੇ ਇਹ ਨਾਮ ਇੱਥੇ ਫਿਰ ਇਸ ਤਰ੍ਹਾਂ ਵੀ ਅਰਥ ਹੋ ਸਕਦੇ ਵੀ ਇਹ ਨਾਮ ਕਿੱਥੇ ਸਹਾਈ ਹੋਣਾ ਆ? ਕਹਿੰਦੇ ਜਿੱਥੇ ਜਹ ਮਹਾ ਭਿਆਨ, ਜਿੱਥੇ ਮਹਾ ਭਿਆਨ ਦੂਤ, ਜਮਦੂਤਾਂ ਦੇ ਦਲ ਫਿਰਦੇ ਨੇ, ਜਿੱਥੇ ਉਹ ਅਗਨੀ ਬਨ ਦੇ ਵਿੱਚ, ਅਗਨੀ ਜਿਹੜੀ ਨਦੀ ਆ ਤੇ ਖੂਨ ਪਾਕ ਦੀ ਨਦੀ ਆ, ਫਿਰ ਅਸਪੱਤਰ ਬਨ ਆ, ਜਿਸ ਦੇ ਪੱਤੇ ਇੰਨੇ ਤਿੱਖੇ ਆ ਵੀ ਉਹ ਤਲਵਾਰਾਂ ਵਾਂਗ ਤਿੱਖੇ, ਜਦੋਂ ਉਸ ਰਸਤਿਓਂ ਲੰਘਾਉਂਦੇ ਆ ਜੀਵ ਆਤਮਾ ਨੂੰ, ਫਿਰ ਲਹੂ ਲੁਹਾਨ ਹੁੰਦੀ ਹੈ। ਇਸੇ ਤਰ੍ਹਾਂ ਹੀ ਫਿਰ ਬੈਤਰਨੀ ਨਦੀ ਆ, ਅਸਪੱਤਰ ਬਨ ਆ, ਖੂਨ ਪਾਕ ਦੀ ਨਦੀ ਜਿਹਦੇ ਵਿੱਚ ਗੋਤੇ ਦਿੰਦੇ ਆ, ਤੇ ਉੱਥੇ ਸਤਿਗੁਰ ਕਹਿੰਦੇ ਨੇ ਜਹਾਂ ਮਹਾ ਭਿਆਨ ਦੂਤ ਜਮਦਲੇ, ਜਿੱਥੇ ਜਮਦੂਤਾਂ ਦੇ ਦਲ ਫਿਰੇ ਨੇ, ਜਿੱਥੇ ਕੜਾਹਿਆਂ ਦੇ ਵਿੱਚ ਤਲਦੇ ਨੇ, ਤੇ ਉੱਥੇ ਕਹਿੰਦੇ ਫਿਰ ਤੇਰੇ ਨਾਲ ਕਿੰਨੇ ਹੋਣਾ ਆ? ਆਓ ਸਰਵਣ ਕਰੀਏ।
ਤਹ ਕੇਵਲ ਨਾਮ ਸੰਗ ਤੇਰੇ ਚਲੈ।
ਉੱਥੇ ਵੀ ਕੇਵਲ ਇੱਕ ਤੇਰਾ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਚੱਲਣਾ ਆ ਤੇ ਉਹਦੇ ਨਾਲ ਹੀ ਸਾਡਾ ਪਾਰ ਉਤਾਰਾ ਹੋਣਾ ਹੈ ਤੇ ਉਹੀ ਜਮਾਂ ਦੇ ਡੰਡ ਤੋਂ ਬਚਦੇ ਨੇ। ਜਹ ਮੁਸ਼ਕਲ।
ਜਹ ਮੁਸ਼ਕਲ ਹੋਵੈ ਅਤ ਭਾਰੀ।
ਤੇ ਜਿੱਥੇ ਭਾਰੀ ਮੁਸ਼ਕਲ ਹੁੰਦੀ ਆ, ਉੱਥੇ ਭਾਰੀ ਮੁਸ਼ਕਲ ਹੋਣੀ ਆ, ਉੱਥੇ ਪਾਣੀ ਵੀ ਨਹੀਂ ਪੀਣ ਨੂੰ ਦਿੰਦੇ। ਤੇ ਜਿਹੜੇ ਪੁੰਨ ਪਾਪ ਅਸੀਂ ਕੀਤੇ ਹੁੰਦੇ ਆ, ਪੁੰਨ ਜਿਹੜੇ ਕੀਤੇ ਹੁੰਦੇ, ਕਿਸੇ ਦੀ ਮਦਦ ਕੀਤੀ ਹੁੰਦੀ ਆ, ਉੱਥੇ ਉਹ ਫਿਰ ਕਹਿੰਦੇ ਆ ਵੀ ਜੋ ਤੂੰ ਕੀਤਾ ਆ ਤੇ ਉਹ ਦੇ ਸਾਨੂੰ, ਆ ਪੁੰਨ ਕੀਤਾ ਹੀ ਉੱਥੇ ਖੋਹ ਲੈਂਦੇ ਆ। ਇਸ ਕਰਕੇ ਪਾਣੀ ਮਿਲ ਜਾਂਦਾ ਆ, ਥੋੜੀਆਂ ਰਹਿਤਾਂ ਦੇ ਮਿਲਦੀਆਂ ਇਹ ਪੁੰਨਾਂ ਕਰਕੇ, ਪਰ ਜਿਹੜਾ ਆਖਰਕਾਰ ਆ ਸਿਮਰਨ ਆ, ਉਹਨੇ ਹੀ ਪਾਰ ਉਤਾਰਾ ਸਾਡਾ ਕਰਾਉਣਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ ਵੀ ਜਮਦੂਤ ਆ ਕੇ ਫਿਰ ਡਰਾਉਂਦੇ ਵੀ ਨੇ। ਉਸ ਵੇਲੇ ਉਸ ਦੀ ਧੜਕਣ ਤੇਜ਼ ਹੁੰਦੀ ਹੈ, ਜਦੋਂ ਰੰਗ ਵੀ ਚਿੱਟਾ ਪੀਲਾ ਹੋ ਜਾਂਦਾ ਮਰਨ ਲੱਗੇ ਪ੍ਰਾਣੀ ਦਾ। ਤੇ ਇਸ ਕਰਕੇ ਸਤਿਗੁਰ ਫਰਮਾਉਂਦੇ ਨੇ ਕਿ ਜਿਹੜਾ ਮਨਮੁਖ ਹੈ ਉਹ ਇਸ ਤਰ੍ਹਾਂ ਤੜਫ ਤੜਫ ਕੇ ਮਰਦਾ ਹੈ। ਤੇ ਇੱਕ ਗੁਰਮੁਖੀ ਹੈ ਜਿਹੜਾ ਗੁਰਬਾਣੀ ਪੜ੍ਹਨ ਵਾਲਾ, ਪਰਮੇਸ਼ਰ ਦਾ ਨਾਮ ਜਪਣ ਵਾਲਾ, ਜਿਹੜਾ ਕਿ ਸਹਿਲਾ ਮਰਦਾ ਹੈ। ਇਸ ਕਰਕੇ ਅਸੀਂ ਵੀ ਨਾਮ ਜਪਣਾ ਕਰੀਏ, ਉਸ ਅਕਾਲ ਪੁਰਖ ਦਾ ਭਜਨ ਬੰਦਗੀ ਕਰੀਏ, ਕਿਉਂਕਿ ਇਹ ਸਰੀਰ ਬੜੀ ਮੁਸ਼ਕਲਾਂ ਦੇ ਨਾਲ ਪ੍ਰਾਪਤ ਹੋਇਆ ਆ। ਤੇ ਸਤਿਗੁਰ ਫਰਮਾਉਂਦੇ ਨੇ, ਜਬ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਇੰਨੀਆਂ ਮੁਸ਼ਕਲਾਂ ਹੁੰਦੀਆਂ ਨੇ, ਜਿੱਥੇ ਬੈਤਰਨੀ ਨਦੀ, ਅਸਪੱਤਰ ਬਨ, ਜਿੱਥੇ ਕੜਾਹੇ ਦੇ ਵਿੱਚ ਤਲਿਆ ਜਾਂਦਾ ਹੈ, ਜੇ ਇਹ ਇਕੱਲੀਆਂ ਉੱਥੋਂ ਦੀਆਂ ਮੁਸ਼ਕਲਾਂ ਨਹੀਂ, ਜੇ ਜੱਗ ਦੇ ਵਿੱਚ ਵੀ ਕੋਈ ਮੁਸ਼ਕਲ ਹੈ ਤੇ ਇੱਥੇ ਕੌਣ ਛਡਾਉਣ ਵਾਲਾ ਆ? ਆਓ ਸੁਣੀਏ ਜੀ।
ਹਰਿ ਕੋ ਨਾਮ ਖਿਨ ਮਾਹਿ ਉਧਾਰੀ।
ਸਤਿਗੁਰ ਕਹਿੰਦੇ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਛਡਾਊਗਾ।
ਤੇ ਕਿਵੇਂ ਛੁਡਾਊਗਾ? ਖਿੰਨ ਵਿੱਚ, ਖਿੰਨ ਮਾਹੇ ਉਧਾਰੀ। ਅੱਖ ਦੇ ਫੋਰ ਦੇ ਨਾਲ ਹੀ ਆਪਣੇ ਪਿਆਰੇ ਦੀ, ਆਪਣੇ ਭਗਤਾਂ ਦੀ, ਆਪਣੇ ਗੁਰਮੁਖਾਂ ਦੀ, ਜਿਹੜੇ ਨਾਮ ਜਪਦੇ ਨੇ, ਉਹਨਾਂ ਦਾ ਖਿੰਨ ਵਿੱਚ ਹੀ ਛੁਟਕਾਰਾ ਕਰਦੇ ਨੇ। ਖਿੰਨ ਮਾਹੇ ਉਧਾਰੀ, ਹਰ ਕੋ ਨਾਮ ਖਿੰਨ ਮਾਹੇ ਉਧਾਰੀ। ਇਸ ਤਰ੍ਹਾਂ ਸਤਿਗੁਰੂ ਗੁਰੂ ਗਰੀਬ ਨਵਾਜ ਜਿਹੜੇ ਉਸ ਨੂੰ ਯਾਦ ਕਰਦੇ ਨੇ, ਉਹਨਾਂ ਦੇ ਦੁੱਖ ਕਲੇਸ਼ ਲੋਕ ਤੇ ਪਰਲੋਕ ਦੇ ਖਿੰਨ ਵਿੱਚ ਮਿਟਾ ਦਿੰਦੇ ਨੇ।
ਅਨਿਕ ਪੁਨਹ ਚਰਨ ਕਰਤ ਨਹੀਂ ਤਰੈ।
ਫਿਰ ਪੁੰਨਾਂ ਦੀ ਗੱਲ ਆ ਗਈ ਆ, ਅਨਿਕ ਪੁੰਨਹਿ ਚਰਨ ਕਰਤ ਨਹੀਂ ਤਰੈ। ਅਸੀਂ ਜਿੰਨੇ ਮਰਜ਼ੀ ਪੁੰਨ ਕਰ ਲਈਏ, ਪਰ ਦਸਵੰਧ ਜਦੋਂ ਦੇਣਾ ਤੇ ਉਹ ਵੀ ਦੇਖ ਕੇ ਦੇਖ ਕੇ ਦੇਈਏ ਨਾ ਵੀ ਅਸੀਂ ਕਿਸ ਨੂੰ ਦਸਵੰਧ ਦੇ ਰਹੇ ਹਾਂ। ਸਾਡੇ ਦਸਵੰਧ ਦੀ ਉਹ ਲੈ ਕੇ ਸ਼ਰਾਬ ਪੀ ਜਾਵੇ। ਇਸ ਕਰਕੇ ਦਸਵੰਧ ਦੇ ਵੀ ਚਾਰ ਹਿੱਸੇ ਕਰਨੇ ਚਾਹੀਦੇ ਆ ਤੇ ਉਹ ਚਾਰ ਹਿੱਸਿਆਂ ਦੇ ਵਿੱਚ ਦੇਖਣਾ ਚਾਹੀਦਾ ਕਿ ਆਪਣੇ ਗੁਰਸਿੱਖਾਂ ਦੀ ਬਾਂਹ ਫੜੀ ਜਾਵੇ, ਆਹ ਸੇਵਾ ਲੰਗਰਾਂ ਦੇ ਵਿੱਚ ਪਾਈ ਜਾਵੇ, ਇਹ ਸੇਵਾ ਧੀਆਂ ਦੇ ਕਾਰਜ ਚ ਲਾਈ ਜਾਵੇ, ਇਹ ਸੇਵਾ ਬੱਚਿਆਂ ਵਾਸਤੇ ਵਰਤੀ ਜਾਵੇ। ਇਸ ਕਰਕੇ ਦਸਵੰਧ ਵੀ ਇੱਕੇ ਥਾਂ ਦੇਣਾ ਨਹੀਂ ਜ਼ਰੂਰੀ ਸਮਝਣਾ ਚਾਹੀਦਾ। ਸਤਿਗੁਰ ਕਹਿੰਦੇ ਅਕਲੀ ਦਾਨ ਕੀਜੀਐ। ਇਸ ਕਰਕੇ ਸਤਿਗੁਰ ਕਹਿੰਦੇ ਅਨਿਕ ਪੁੰਨਹਿ ਚਰਨ ਕਰਤ ਨਹੀਂ ਤਰੇ। ਇਹ ਪੁੰਨ ਤੇ ਅਸੀਂ ਕਰਾਂਗੇ, ਪਰ ਸੋਚ ਸਮਝ ਕੇ ਵੀ ਕਰਨੇ ਚਾਹੀਦੇ ਆ, ਪਰ ਇਹਨਾਂ ਨਾਲ ਹੀ ਸਾਡਾ ਪਾਰ ਉਤਾਰਾ ਨਹੀਂ ਹੋਵੇਗਾ। ਉਹ ਪਾਰ ਉਤਾਰਾ ਕਿਸ ਤਰ੍ਹਾਂ ਹੋਣਾ ਆ, ਉਹ ਸਤਿਗੁਰ ਫਿਰ ਫਰਮਾਉਂਦੇ ਨੇ।
ਹਰਿ ਕੋ ਨਾਮ ਕੋਟ ਪਾਪ ਪਰਹਰੈ।
ਇਹ ਪੁੰਨ ਵੀ ਉਹੀ ਲੋਕ ਕਰਦੇ ਨੇ ਜਿਨ੍ਹਾਂ ਨੇ ਪਾਪ ਕੀਤਾ ਹੋਵੇ। ਉਹੀ ਗਰੀਬਾਂ ਦੀ ਜਾ ਕੇ ਬਾਂਹ ਫੜਨਗੇ। ਚੰਗੀ ਗੱਲ, ਗਰੀਬਾਂ ਦੀ ਬਾਂਹ ਫੜਨੀ ਮਾੜੀ ਗੱਲ ਨਹੀਂ ਆ, ਬਹੁਤ ਵਧੀਆ ਗੱਲ ਆ। ਪਰ ਸਤਿਗੁਰ ਫਿਰ ਇਹੋ ਹੀ ਫਰਮਾਨ ਕਰਦੇ ਨੇ, ਅਕਲੀ ਦਾਨ ਕੀਜੀਐ। ਹੁਣ ਉਹ ਤੁਹਾਡੇ ਪੈਸੇ ਦੀ ਲੈ ਕੇ ਸ਼ਰਾਬ ਪੀ ਲਵੇ, ਨਾ ਤੁਹਾਨੂੰ ਫੁੱਲ ਲੱਗਣਾ ਤੇ ਨਾ ਉਹਦਾ ਹੀ ਕੁਝ ਸਵਰਨਾ। ਇਸ ਕਰਕੇ ਜਿੱਥੇ ਸਰਨਾ ਉੱਥੇ ਹੀ ਪੁੰਨ ਕੀਤੇ ਸਾਡੇ ਫਿਰ ਹੀ ਸਾਡੀ ਝੋਲੀ 'ਚ ਫਲ ਪਊਗਾ, ਕਿਉਂਕਿ ਸਤਿਗੁਰ ਕਹਿੰਦੇ ਨੇ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੇ ਦਾਨ ਨਾ ਦੀਨਾ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੇ ਅਪਰਾਧੀ, ਜਿਹ ਪਰਲੋਕ ਜਾਏ ਅਪਕੀਰਤ, ਸੋਈ ਅਬਿਦਿਆ ਸਾਧੀ। ਹਿੰਸਾ ਤੋ ਮਨ ਤੇ ਨਹੀਂ ਛੂਟੀ, ਜੀਅ ਦਇਆ ਨਹੀਂ ਪਾਲੀ, ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ। ਇਸ ਕਰਕੇ ਸਤਿਗੁਰ ਕਹਿੰਦੇ ਨੇ ਵੀ ਉੱਥੇ ਤੁਸੀਂ ਜੀ ਦਇਆ ਵੀ ਨਹੀਂ ਪਾਲੀ, ਵੀ ਕਿਸੇ ਜੀਵ ਤੇ ਤਰਸ ਕਰਕੇ ਉਸ ਦਾ ਕੁਝ ਸਵਾਰਿਆ ਨਹੀਂ। ਇਸ ਕਰਕੇ ਜੇ ਤੁਸੀਂ ਸਵਾਰੋਗੇ ਤਾਂ ਉਸ ਦਾ ਫਲ ਤੇ ਜ਼ਰੂਰ ਮਿਲੇਗਾ, ਪਰ ਜੇ ਜ਼ਿਆਦਾ ਫਲ ਲੈਣਾ ਚਾਹੁੰਦੇ ਹੋ ਤਾਂ ਉਹ ਅੱਗੇ ਸਤਿਗੁਰ ਕੀ ਫਰਮਾ ਰਹੇ ਨੇ, ਹਰ ਕੋ ਨਾਮ ਕੋਟ ਪਾਪ ਪਰਹਰੇ।
ਜਪ
ਸਤਿਗੁਰ ਕਹਿੰਦਾ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਐਸਾ ਆ ਜਿਹੜੇ ਸਾਰੇ ਕੋੜਾਂ ਪਾਪਾਂ ਦਾ ਨਾਸ ਕਰ ਦੇਵੇਗਾ। ਤੇ ਜਦੋਂ ਅਸੀਂ ਪਰਮੇਸ਼ਰ ਦਾ ਨਾਮ ਜਪਾਂਗੇ ਤੇ ਸਾਨੂੰ ਸੁੱਧ ਬੁੱਧ ਸਭ ਕੁਝ ਆਵੇਗਾ। ਤੇ ਸਤਿਗੁਰੂ ਗੁਰੂ ਗਰੀਬ ਨਵਾਜ ਕਿਰਪਾ ਕਰਦੇ ਨੇ, ਕੋਟ ਅਪਰਾਧ ਮਿਟੇ ਤੇਰੀ ਸੇਵਾ।
ਤੇ ਕਰੋੜਾਂ ਹੀ ਪਾਪ ਜਿਹੜੇ ਸਤਿਗੁਰੂ ਗੁਰੂ ਗਰੀਬ ਨਵਾਜ ਦੀ ਸੇਵਾ ਕਰਕੇ ਤੇ ਨਾਮ ਜਪਿਆਂ ਹੀ ਮਿਟਦੇ ਨੇ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰੇ। ਜਦੋਂ ਨਾਮ ਜਪਾਂਗੇ ਫਿਰ ਚਿੰਤਾ ਰੋਗ ਵੀ ਦੂਰ ਹੋ ਜਾਂਦੇ ਨੇ।
ਗੁਰਮੁਖ ਨਾਮ ਜਪਹੁ ਮਨ ਮੇਰੇ।
ਸਤਿਗੁਰੂ ਫਰਮਾਉਂਦੇ ਨੇ ਗੁਰੂ ਦੇ ਮੁਖ ਦੇ ਵਿੱਚੋਂ ਨਿਕਲਿਆ ਹੋਇਆ ਕੋਈ ਵੀ ਵਾਕ, ਹੁਣ ਸਤਿਗੁਰਾਂ ਨੇ ਤੇ ਸਾਨੂੰ ਤੇ ਜਹਾਜ਼ ਬਖਸ਼ਿਸ਼ ਕੀਤਾ ਆ, ਗੁਰਾਂ ਦੇ ਮੂੰਹ ਦੇ ਵਿੱਚੋਂ ਨਿਕਲੀ ਹੋਈ ਬਾਣੀ ਜੇ ਇਹਨੂੰ ਜਪਾਂਗੇ ਤੇ ਸਤਿਗੁਰ ਕਹਿੰਦੇ ਨੇ ਤੇ ਇਸ ਨੂੰ ਜਪਣਾ ਵੀ ਚਾਹੀਦਾ, ਤਾਂ ਉਹ ਗੁਰਮੁਖ ਹਰ ਵਕਤ ਹੀ ਜਪੇ। ਗੁਰਮੁਖ ਨਾਮ ਜਪੋ ਮਨ ਮੇਰੇ, ਗੁਰੂ ਦੇ ਮੁਖ ਦੇ ਵਿੱਚੋਂ ਨਿਕਲਣ ਵਾਲੀ ਬਾਣੀ ਨੂੰ ਜਪੋ, ਗੁਰਮੁਖ ਬਣ ਕੇ ਜਪੋ। ਤੇ ਗੁਰਮੁਖ ਫੇਰ ਹੀ ਬਣੋਗੇ ਜੇ ਜਪ ਜਪ ਕੇ ਉਸ ਅਕਾਲ ਪੁਰਖ ਦੇ ਨਾਲ ਜੁੜੋਗੇ, ਫਿਰ ਤੁਹਾਡੇ ਕੇਸ ਵੀ ਆ ਜਾਣੇ ਨੇ, ਤੁਸੀਂ ਸਤਿਗੁਰਾਂ ਦਾ ਬਚਨ ਵੀ ਕਮਾ ਲੈਣਾ, ਸਿੰਘ ਸਾਹਿਬ ਵੀ ਸੱਜ ਜਾਣਾ। ਤੇ ਇਸ ਤਰ੍ਹਾਂ ਜਦੋਂ ਜਪੋਗੇ ਤੇ ਸਤਿਗੁਰਾਂ ਨੇ ਜਿਹੜੀ ਪਾਪਾਂ ਦੀ ਮੈਲ ਸਾਡੇ ਮਨ ਨੂੰ ਚੜ੍ਹੀ ਹੋਈ ਆ, ਤੇ ਉਹ ਜਿਹੜੀ ਮੈਲ ਜਦੋਂ ਉਤਰਨੀ ਸ਼ੁਰੂ ਹੋ ਗਈ ਤੇ ਆਪਣੇ ਆਪ ਹੀ ਸਾਡੀ ਸੁੱਧ ਬੁੱਧ ਜਿਹੜੀ ਆ ਉਹ ਸਵਰਨੀ ਸ਼ੁਰੂ ਹੋ ਜਾਣੀ ਆ ਤੇ ਅਸੀਂ ਆਪਣੇ ਆਪ ਹੀ ਗੁਰਮੁਖ ਬਣ ਜਾਣਾ ਹੈ।
ਨਾਨਕ ਪਾਵਹੁ ਸੂਖ ਘਨੇਰੇ।
ਜਦੋਂ ਅਸੀਂ ਗੁਰੂ ਦੇ ਮੂੰਹ ਦੇ ਵਿੱਚੋਂ ਨਿਕਲਣ ਵਾਲੀ ਬਾਣੀ, ਉਹਦੇ ਮੁਖ ਚੋਂ ਨਿਕਲਣ ਵਾਲੀ ਬਾਣੀ, ਉਸ ਦੇ ਮੁਖ ਦੇ ਵਿੱਚੋਂ ਨਿਕਲਣ ਵਾਲੇ ਵਾਕਾਂ ਨੂੰ ਜਦੋਂ ਆਪਾਂ ਜਪਾਂਗੇ ਤੇ ਫੇਰ ਸਤਿਗੁਰ ਕਿਰਪਾ ਕਰਦੇ ਨੇ ਕਿ ਨਾਨਕ ਪਾਵਹੁ ਸੂਖ ਘਨੇਰੇ। ਤੇ ਫਿਰ ਕਹਿੰਦੇ ਕਿ ਸਾਰੇ ਸੁੱਖਾਂ ਦੇ ਖਜ਼ਾਨੇ ਤੁਹਾਡੇ ਹਿਰਦੇ ਦੇ ਵਿੱਚ ਤੇ ਤੁਹਾਡੇ ਘਰ ਦੇ ਵਿੱਚ ਹੋਣਗੇ, ਤੇ ਇੰਨੇ ਕੁ ਖਜ਼ਾਨੇ ਹੋਣਗੇ ਕਿ ਫਿਰ ਸਤਿਗੁਰ ਕਹਿੰਦੇ ਨੇ ਦੱਦਾ ਦਾਤਾ ਏਕ ਹੈ,
ਸਭ ਕੋ ਦੇਵਨਹਾਰ,
ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ।
ਅਗਣਤ
ਉਹਦੇ ਘਰ ਦੇ ਵਿੱਚ ਤੇ ਕੋਈ ਘਾਟਾ ਨਹੀਂ, ਅਗਣਤ ਹੀ, ਗਿਣੇ ਨਹੀਂ ਜਾ ਸਕਦੇ ਕਿੰਨੇ ਭੰਡਾਰੇ ਪਏ ਨੇ। ਪਰ ਸਾਨੂੰ ਸਤਿਗੁਰਾਂ ਦੇ ਘਰੋਂ ਲੈਣਾ ਆ ਜਾਵੇ ਤੇ ਸਤਿਗੁਰਾਂ ਦੇ ਇਸ ਨਾਮ ਸਿਮਰਨ ਨੂੰ ਜਪਣਾ ਕਰੀਏ ਜੀ। ਤੇ ਸਭ ਤੋਂ ਵੱਡਾ ਖਜ਼ਾਨਾ ਨਾਮ ਦਾ ਹੀ, ਸਭ ਤੋਂ ਵੱਡਾ ਖਜ਼ਾਨਾ ਇਹੀ ਆ ਕਿ ਆਪ ਕਥਾ ਸਰਵਣ ਕਰ ਰਹੇ ਹੋ, ਤੇ ਸਭ ਤੋਂ ਵੱਡਾ ਖਜ਼ਾਨਾ ਇਹੀ ਆ ਕਿ ਸਤਿਗੁਰ ਸਾਡੇ ਕੋਲੋਂ ਵੀ ਇਹ ਸੇਵਾ ਲੈ ਰਹੇ ਨੇ। ਇਸ ਨਾਲੋਂ ਵੱਡਾ ਹੋਰ ਕੋਈ ਖਜ਼ਾਨਾ ਨਹੀਂ ਆ। ਸਤਿਗੁਰਾਂ ਦੀ ਕਥਾ ਵਿਚਾਰ ਨੂੰ ਸਰਵਣ ਕਰਨਾ ਤੇ ਸਤਿਗੁਰਾਂ ਦੀ ਕਥਾ ਵਿਚਾਰ ਨੂੰ ਕਰਕੇ ਇਹ ਸੰਗਤਾਂ ਵਿੱਚ ਜੋ ਕਿ ਉਪਦੇਸ਼ ਸਤਿਗੁਰਾਂ ਦਾ ਸੁਣਾਉਣਾ, ਇਹਦੇ ਨਾਲ ਦਾ ਖਜ਼ਾਨਾ ਹੋਰ ਕਿਤੇ ਨਹੀਂ ਆ। ਤੇ ਜਿਹੜੇ ਪੈਸੇ ਪਾਸੋਂ ਗੱਲ ਆ ਉਹ ਤੇ ਇਹ ਜਿਹੜੀ ਮਾਇਆ ਮੋਹਣੀ ਆ, ਪਰ ਫਿਰ ਵੀ ਜਿਹੜੀ ਕਿ ਕਾਰਜ ਇੱਥੇ ਜਗਤ ਦੇ ਵਿੱਚ ਚਾਹੀਦੀ ਆ ਖਰਚਿਆਂ ਵਾਸਤੇ, ਉਹ ਸਤਿਗੁਰੂ ਗੁਰੂ ਗਰੀਬ ਨਵਾਜ ਉਹਦੇ ਨਾਲੋਂ ਵੀ ਕਿਸੇ ਗੱਲ ਨਾਲੋਂ ਤੋਟ ਨਹੀਂ ਆਉਣ ਦਿੰਦੇ। ਇਸ ਕਰਕੇ ਸਤਿਗੁਰੂ ਕਹਿੰਦੇ ਨਾਨਕ ਪਾਵਹੁ ਸੂਖ ਘਨੇਰੇ। ਜਿਹੜੇ ਵੀ ਗੁਰਮੁਖ ਨਾਮ ਜਪਣਗੇ ਉਹ ਫਿਰ ਸਾਰੇ ਹੀ ਸੁੱਖਾਂ ਦੇ ਖਜ਼ਾਨੇ ਪ੍ਰਾਪਤ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਇੱਕ ਅਸ਼ਟਪਦੀ ਸਰਵਣ ਕੀਤੀ, ਸਤਿਗੁਰਾਂ ਦੀ ਰਹਿਮਤ ਹੋਈ। ਅੱਜ ਦੂਸਰੀ ਅਸ਼ਟਪਦੀ ਦਾ ਇੱਕ ਸ਼ਲੋਕ ਤੇ ਇੱਕ ਪੌੜੀ ਦੀ ਕਥਾ ਆਪ ਜੀ ਨੇ ਸਰਵਣ ਕੀਤੀ ਆ ਤੇ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ। ਕਥਾ ਵਿਚਾਰ ਕਰਦਿਆਂ, ਸਤਿਗੁਰਾਂ ਦੀ ਗੁਰਬਾਣੀ ਦੀ ਬੋਲਦਿਆਂ ਸੁਣਦਿਆਂ ਆਪ ਜੀ ਪਾਸੋਂ ਵੀ ਤੇ ਸਤਿਗੁਰੂ ਗੁਰੂ ਗਰੀਬ ਨਵਾਜ ਦੇ ਗੁਰਬਾਣੀ ਦੇ ਅਰਥ ਕਰਦਿਆਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਸਤਿਗੁਰੂ ਗੁਰੂ ਗਰੀਬ ਨਵਾਜ ਆਪ ਵੀ ਬਖਸ਼ ਲੈਣ ਤੇ ਆਪ ਸਮੂਹ ਸੰਗਤਾਂ ਸਤਿਗੁਰ ਬਖਸ਼ਣਹਾਰ ਹੈ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।